ਉਮਰਾਂ ਦੇ ਪੈਂਡੇ ਕਹਾਣੀ ਲੈ ਕੇ ਆਏ ਹਾਂ ਜੀ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਓ ਸ਼ੁਰੂ ਕਰੀਏ। ਸਰਦਾਰ ਚਾਨਣ ਸਿੰਘ ਤਿੰਨ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ। ਵੱਡਾ ਭਰਾ ਛੋਟੀ ਉਮਰੇ ਦੁਨੀਆ ਤੋਂ ਰੁਖਸਤ ਹੋ ਗਿਆ ਤੇ ਉਸ ਤੋਂ ਛੋਟੇ ਜਾਗਰ ਦਾ ਵਿਆਹ ਨਾਮੋ ਨਾਲ ਹੋਇਆ ਸੀ। ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ, ਉਸ ਦਾ ਨਾਮ ਬੰਤ ਕੌਰ ਰੱਖਿਆ। ਜਾਗਰ ਸਿੰਘ ਨੂੰ ਰੱਬ ਨੇ ਆਪਣੀ ਧੀ ਨੂੰ ਪਾਲਣ ਦਾ ਮੌਕਾ ਵੀ ਨਾ ਦਿੱਤਾ। ਜਦੋਂ ਹਾਲੇ ਬੰਤ 6 ਕੁ ਸਾਲ ਦੀ ਹੋਈ ਸੀ ਕਿ ਇੱਕ ਦਿਨ ਜਾਗਰ ਬਿਮਾਰ ਹੋ ਗਿਆ। ਤੰਦਰੁਸਤ ਹੋਣ ਦੀ ਬਜਾਏ ਉਸ ਦੀ ਬਿਮਾਰੀ ਵੱਧਦੀ ਹੀ ਗਈ। ਉਹ ਮਹਿਜ 28 ਕੁ ਸਾਲ ਦੀ ਉਮਰ ਵਿੱਚ ਸਵਰਗ ਸਿਧਾਰ ਗਿਆ। ਚਾਨਣ ਸਿੰਘ ਦਾ ਵਿਆਹ ਸ਼ਿੰਦਰ ਕੌਰ ਨਾਲ ਹੋਇਆ। ਇਹਨਾਂ ਦੋਵਾਂ ਦੇ ਘਰ 4 ਬੇਟੇ ਤੇ ਇੱਕ ਬੇਟੀ ਨੇ ਜਨਮ ਲਿਆ। ਵੱਡਾ ਬੇਟਾ ਪ੍ਰੀਤਮ ਸਿੰਘ, ਹਰਨਾਮ ਸਿੰਘ, ਗੁਰਬਖਸ਼ ਸਿੰਘ, ਹਰਨੇਕ ਸਿੰਘ ਤੇ ਬੇਟੀ ਸਤਵੰਤ ਕੌਰ ਹਨ। ਬੰਤ ਕੌਰ ਦੀ ਜ਼ਿੰਮੇਵਾਰੀ ਵੀ ਚਾਨਣ ਤੇ ਸ਼ਿੰਦਰ ਨੇ ਲੈ ਲਈ। ਦੋਵੇਂ ਪਰਿਵਾਰ ਰਲ ਕੇ ਇੱਕ ਸਾਂਝੇ ਘਰ ਵਿੱਚ ਰਹਿੰਦੇ ਸੀ। ਵਸੋਂ ਵਾਲੇ ਘਰ ਤੋਂ ਥੋੜ੍ਹੀ ਦੂਰ ਜਾ ਕੇ ਡੰਗਰਾਂ ਵਾਲਾ ਘਰ ਅਲੱਗ ਤੋਂ ਸੀ। ਉਹਨਾਂ ਟਾਈਮਾਂ ਵਿੱਚ ਬੱਚਿਆਂ ਨੂੰ ਸਕੂਲ ਬਹੁਤ ਘੱਟ ਭੇਜਿਆ ਜਾਂਦਾ ਸੀ, ਪਰ ਚਾਨਣ ਸਿੰਘ ਨੇ ਆਪਣੇ ਸਾਰੇ ਬੱਚਿਆਂ ਨੂੰ ਪੜ੍ਹਨ ਲਈ ਸਕੂਲ ਭੇਜਿਆ। ਬੰਤ ਸਭ ਤੋਂ ਵੱਡੀ ਸੀ। ਉਹ ਤੇ ਪ੍ਰੀਤਮ ਇਕੱਠੇ ਪੜ੍ਹਨ ਲਾ ਦਿੱਤੇ। ਪ੍ਰੀਤਮ 5 ਜਮਾਤਾਂ ਪੜ੍ਹ ਕੇ ਹੀ ਘਰ ਦੇ ਕੰਮਾਂ ਵਿੱਚ ਲੱਗ ਗਿਆ ਤੇ ਬੰਤ ਕੌਰ ਵੀ ਪ੍ਰੀਤਮ ਦੇ ਨਾਲ ਹੀ ਪੜ੍ਹਨੋਂ ਹਟ ਗਈ। ਉਹ ਵੀ ਆਪਣੀ ਬੇਬੇ ਤੇ ਚਾਚੀ ਨਾਲ ਘਰ ਦੇ ਕੰਮ ਕਰਵਾਉਣ ਲੱਗੀ। ਹਰਨਾਮ ਸਿੰਘ ਤਾਂ 2 ਹੀ ਸਾਲ ਦਾ ਸਕੂਲ ਗਿਆ, ਵੱਡੇ ਦੇ ਨਾਲ ਹੀ ਹਟ ਗਿਆ। ਬੇਟੀ ਸਤਵੰਤ ਨੇ 8ਵੀਂ ਪਾਸ ਕਰ ਲਈ ਤੇ ਉਹ ਸਿਲਾਈ ਸਿੱਖਣ ਲੱਗ ਗਈ ਤੇ ਘਰ ਆਪਣੀ ਬੇਬੇ ਨਾਲ ਰਸੋਈ ਦੇ ਕੰਮ ਕਰਵਾਉਣ ਲੱਗੀ। ਇਹਨਾਂ ਦਿਨਾਂ ਵਿੱਚ ਜਾਗਰ ਦੀ ਧੀ ਬੰਤ ਦਾ ਰਿਸ਼ਤਾ ਮੋਗੇ ਦੇ ਨੇੜਲੇ ਪਿੰਡ ਕਰ ਦਿੱਤਾ ਗਿਆ। ਛੋਟਾ ਹਰਨੇਕ ਵੀ 8ਵੀਂ ਜਮਾਤ ਵਿੱਚ ਹੋ ਗਿਆ ਸੀ। ਉਹ ਪੜ੍ਹਾਈ ਵਿੱਚ ਠੀਕ ਹੀ ਸੀ, ਪਰ ਉਹ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਸੀ। ਹਰਨੇਕ ਤੇ ਗੁਰਬਖਸ਼ ਸਿੰਘ ਦੀ ਆਪਸ ਵਿੱਚ ਬਹੁਤ ਬਣਦੀ ਸੀ। ਗੁਰਬਖਸ਼ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਹਰ ਸਾਲ ਕਲਾਸ ਵਿੱਚ ਪਹਿਲੇ ਨੰਬਰ 'ਤੇ ਆਉਂਦਾ। ਖੇਡਾਂ ਵਿੱਚ ਵੀ ਗੁਰਬਖਸ਼ ਦੀ ਬਹੁਤ ਰੁਚੀ ਸੀ। ਉਹ ਆਪਣੇ ਸਕੂਲ ਦੀ ਹਾਕੀ ਦੀ ਟੀਮ ਦਾ ਕੈਪਟਨ ਸੀ। ਸਾਰੇ ਸਕੂਲ ਤੇ ਅਧਿਆਪਕਾਂ ਵਿੱਚ ਹਰਮਨ ਪਿਆਰਾ ਸੀ। ਸਕੂਲ ਦੀ ਹਾਕੀ ਦੀ ਟੀਮ ਹਰ ਟੂਰਨਾਮੈਂਟ ਵਿੱਚ ਜਿੱਤ ਕੇ ਆਉਂਦੀ ਸੀ। ਗੁਰਬਖਸ਼ ਨੇ 10ਵੀਂ ਦਾ ਨਤੀਜਾ ਬਹੁਤ ਵਧੀਆ ਆਇਆ। ਉਹ ਸਾਰੀ ਕਲਾਸ ਵਿੱਚੋਂ ਪਹਿਲੇ ਨੰਬਰ 'ਤੇ ਆਇਆ। ਨਤੀਜਾ ਆਉਣ ਤੋਂ ਬਾਅਦ ਸਕੂਲ ਅਧਿਆਪਕਾਂ ਤੇ ਹੋਰ ਸਾਰਿਆਂ ਨੇ ਉਸ ਨੂੰ ਵਧਾਈਆਂ ਦਿੱਤੀਆਂ, ਪਰ ਘਰ ਵਿੱਚ ਗੁਰਬਖਸ਼ ਦੇ ਬਾਪੂ ਜੀ ਤੋਂ ਬਗੈਰ ਜ਼ਿਆਦਾ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਕਿ ਉਹਦੇ ਇੰਨੇ ਵਧੀਆ ਨੰਬਰ ਲੈ ਕੇ ਪਾਸ ਹੋਇਆ, ਬਲਕਿ ਉਹ 10ਵੀਂ ਵਿੱਚੋਂ ਪਹਿਲੇ ਨੰਬਰ 'ਤੇ ਵੀ ਆਇਆ। ਗੁਰਬਖਸ਼ ਨੇ ਆਪਣੇ ਬਾਪੂ ਜੀ ਦੇ ਨਾਲ ਅੱਗੇ ਪੜ੍ਹਾਈ ਕਰਨ ਦੀ ਗੱਲ ਕੀਤੀ। ਗੁਰਬਖਸ਼ ਕਹਿੰਦਾ, ਬਾਪੂ ਜੀ, ਮੈਂ ਅੱਗੇ ਕਾਲਜ ਵਿੱਚ ਪੜ੍ਹਨਾ ਚਾਹੁੰਦਾ। ਬਾਪੂ ਜੀ ਕਹਿੰਦੇ, ਪੁੱਤ, ਕਾਲਜ ਦੀਆਂ ਪੜ੍ਹਾਈਆਂ ਦੇ ਤਾਂ ਖਰਚੇ ਬਹੁਤ ਹੁੰਦੇ ਨੇ, ਆਪਾਂ ਕਿੱਥੋਂ ਇੰਨਾ ਖਰਚਾ ਕਰ ਲਵਾਂਗੇ?
ਗੁਰਬਖਸ਼ ਕਹਿੰਦਾ, ਬਾਪੂ ਜੀ, ਮੇਰੇ ਨੰਬਰ ਵੀ ਵਧੀਆ ਆਏ ਨੇ, ਇਹਨਾਂ ਨੰਬਰਾਂ 'ਤੇ ਤਾਂ ਮੈਨੂੰ ਵਜ਼ੀਫਾ ਵੀ ਮਿਲ ਜਾਣਾ ਤੇ ਹਾਕੀ ਕਰਕੇ ਮੈਨੂੰ ਦਾਖਲਾ ਲੈਣ ਵਿੱਚ ਕੋਈ ਮੁਸ਼ਕਿਲ ਨਹੀਂ ਆਉਣੀ, ਕਿਤਾਬਾਂ ਪੁਰਾਣੀਆਂ ਲੈ ਲਵਾਂਗਾ। ਬਾਪੂ ਜੀ ਕਹਿੰਦੇ, ਚੱਲ ਠੀਕ ਆ, ਮੈਂ ਪ੍ਰੀਤਮ ਨਾਲ ਸਲਾਹ ਕਰਦਾ, ਤੈਨੂੰ ਪਤਾ ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਤੇਰੇ ਵੱਡੇ ਵੀਰ ਦੀ ਆ। ਗੁਰਬਖਸ਼ ਕਹਿੰਦਾ, ਹਾਂਜੀ ਬਾਪੂ ਜੀ, ਤੁਸੀਂ ਵੀਰੇ ਨਾਲ ਸਲਾਹ ਕਰ ਲਓ। ਰਾਤ ਨੂੰ ਜਦੋਂ ਪ੍ਰੀਤਮ ਖੇਤੋਂ ਘਰ ਆਇਆ ਤਾਂ ਰੋਟੀ ਪਾਣੀ ਖਾਣ ਤੋਂ ਬਾਅਦ ਬਾਪੂ ਜੀ ਨੇ ਪ੍ਰੀਤਮ ਕੋਲ ਗੱਲ ਛੇੜੀ ਕਿ ਗੁਰਬਖਸ਼ ਕਾਲਜ ਪੜ੍ਹਨ ਨੂੰ ਕਹਿੰਦਾ। ਪ੍ਰੀਤਮ ਕਹਿੰਦਾ, ਲੈ ਬਾਪੂ ਜੀ, ਕਿਧਰੇ ਨਹੀਂ ਕਾਲਜ ਭੇਜਣਾ, ਖੇਤ ਮੇਰੇ ਨਾਲ ਕੰਮ ਕਰਾਵੇ, 10ਵੀਂ ਕਰ ਲਈ ਏ, ਇੰਨਾ ਤਾਂ ਆਪਣੇ ਘਰ ਵਿੱਚ ਨਹੀਂ ਪੜ੍ਹਿਆ ਕੋਈ, ਬਹੁਤ ਪੜ੍ਹ ਲਿਆ ਬਸ। ਬਾਪੂ ਜੀ ਕਹਿੰਦੇ, ਨਹੀਂ ਪ੍ਰੀਤਮ, ਇਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਆ, ਨੰਬਰ ਵੀ ਬਹੁਤ ਵਧੀਆ ਆਏ ਨੇ, ਫਿਰ ਹਾਕੀ ਦੀ ਖੇਡ ਤੇ ਨੰਬਰਾਂ ਕਰਕੇ ਇਹਨੂੰ ਵਧੀਆ ਕਾਲਜ ਵਿੱਚ ਦਾਖਲਾ ਮਿਲ ਜਾਣਾ ਹੈ। ਪ੍ਰੀਤਮ ਸਿੰਘ ਕਹਿੰਦਾ, ਨਹੀਂ ਬਾਪੂ, ਰਹਿਣ ਦਿਓ, ਕਾਲਜਾਂ ਵਿੱਚ ਮੁੰਡੇ ਪੜ੍ਹਨ ਨਹੀਂ ਜਾਂਦੇ, ਸਿਰਫ ਅਵਾਰਾਗਰਦੀ ਕਰਨ ਜਾਂਦੇ ਨੇ, ਵਿਗੜ ਜਾਂਦੇ ਨੇ ਕਾਲਜਾਂ ਵਿੱਚ ਜਾ ਕੇ। ਬਾਪੂ ਜੀ ਕਹਿੰਦੇ, ਨਹੀਂ ਪ੍ਰੀਤਮ, ਗੁਰਬਖਸ਼ ਆਪਣਾ ਸਮਝਦਾਰ ਮੁੰਡਾ, ਉਹ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦਾ। ਪ੍ਰੀਤਮ ਕਹਿੰਦਾ, ਕਿਧਰੇ ਨਹੀਂ ਕੁਝ ਬਣਨਾ ਉਹਨੇ ਬਾਪੂ ਜੀ, ਇੱਥੇ 2 ਸਾਲ ਖਰਾਬ ਕਰਕੇ ਮੁੜ ਆਊਗਾ, ਜਵਾਬ ਦੇ ਦਿਓ ਉਹਨੂੰ, ਨਹੀਂ ਕਾਲਜ ਜਾਣਾ। ਬਾਪੂ ਜੀ ਪ੍ਰੀਤਮ ਦੀ ਗੱਲ ਸੁਣ ਕੇ ਚੁੱਪ ਕਰ ਗਏ ਤੇ ਕਹਿੰਦੇ, ਚੱਲ ਕਰਦਾ ਗੱਲ ਮੈਂ ਗੁਰਬਖਸ਼ ਨਾਲ। ਉਹ ਕਹਿ ਕੇ ਉੱਠ ਕੇ ਚਲੇ ਗਏ। ਦੂਜੇ ਦਿਨ ਸਵੇਰੇ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਕੇ ਬਾਪੂ ਜੀ ਖੇਤ ਨੂੰ ਚਲੇ ਗਏ। ਉੱਥੇ ਗੁਰਬਖਸ਼ ਵਾਹੀ ਕਰਨ ਲੱਗਾ ਹੋਇਆ ਸੀ। ਬਾਪੂ ਜੀ ਨੇ ਜੋ ਵੀ ਪ੍ਰੀਤਮ ਨਾਲ ਗੱਲ ਹੋਈ ਸਾਰੀ ਗੁਰਬਖਸ਼ ਨੂੰ ਦੱਸ ਦਿੱਤੀ। ਗੁਰਬਖਸ਼ ਕਹਿੰਦਾ, ਲੈ ਦੱਸ ਬਾਪੂ ਜੀ, ਐਦਾਂ ਕਿਵੇਂ ਕੋਈ ਵਿਗੜ ਜਾਊ, ਵੀਰਾ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਕਹੀ ਜਾਂਦਾ। ਬਾਪੂ ਜੀ ਕਹਿੰਦੇ, ਫਿਰ ਪੁੱਤ ਉਹਦੀ ਗੱਲ ਤਾਂ ਸੁਣਨੀ ਪੈਣੀ ਆ, ਤੇਰਾ ਵੱਡਾ ਭਰਾ ਏ। ਗੁਰਬਖਸ਼ ਕਹਿੰਦਾ, ਮੈਂ ਇੰਜੀਨੀਅਰ ਦੀ ਪੜ੍ਹਾਈ ਕਰਨੀ ਆ ਬਾਪੂ ਜੀ, ਉਹਦੇ ਲਈ ਤਾਂ ਕਾਲਜ ਵਿੱਚ ਦਾਖਲਾ ਲੈਣਾ ਪੈਣਾ, ਮੈਂ ਗੱਲ ਕਰਕੇ ਵੇਖਦਾ ਵੀਰੇ ਨਾਲ। ਬਾਪੂ ਜੀ, ਤੂੰ ਕੋਈ ਗੱਲ ਨਹੀਂ ਕਰਨੀ ਪ੍ਰੀਤਮ ਨਾਲ, ਉਹਨੇ ਨਹੀਂ ਮੰਨਣਾ ਤੇ ਘਰ ਵਿੱਚ ਕਲੇਸ਼ ਹੋ ਜਾਣਾ, ਜੋ ਮੈਂ ਨਹੀਂ ਚਾਹੁੰਦਾ ਪੁੱਤ, ਸਮਝੀਦਾ ਹੁੰਦਾ ਏ, ਇਸ ਲਈ ਕਾਲਜ ਲੱਗਣ ਦਾ ਖਿਆਲ ਆਪਣੇ ਦਿਮਾਗ ਵਿੱਚੋਂ ਕੱਢ ਦੇ। ਗੁਰਬਖਸ਼ ਦੇ ਬਾਪੂ ਜੀ ਉਹਨੂੰ ਆਪਣਾ ਫੈਸਲਾ ਸੁਣਾ ਕੇ ਘਰ ਨੂੰ ਵਾਪਸ ਚਲੇ ਗਏ। ਗੁਰਬਖਸ਼ ਦੇ ਮਨ ਵਿੱਚ ਇਸ ਗੱਲ ਦੀ ਬਹੁਤ ਠੇਸ ਪਹੁੰਚੀ। ਉਸ ਨੂੰ ਇਹ ਸੀ ਕਿ ਬਾਪੂ ਜੀ ਤਾਂ ਮੈਨੂੰ ਸਮਝਦੇ ਨੇ, ਪਰ ਗੁਰਬਖਸ਼ ਦੇ ਬਾਪੂ ਜੀ ਵੀ ਉਸ ਦੀ ਗੱਲ ਨਹੀਂ ਸਮਝਦੇ ਕਿ ਉਸ ਨੂੰ ਪੜ੍ਹਨ ਦਾ ਕਿੰਨਾ ਸ਼ੌਂਕ ਹੈ। ਮਨ ਵਿੱਚ ਗੁੱਸਾ ਹੋਣ ਦੇ ਬਾਵਜੂਦ ਵੀ ਉਸਨੇ ਵਾਹੀ ਦਾ ਕੰਮ ਪੂਰਾ ਕੀਤਾ ਤੇ ਘਰ ਨੂੰ ਆ ਗਿਆ।
ਘਰ ਜਾ ਕੇ ਰੋਟੀ ਖਾ ਕੇ ਉਹ ਚੁੱਪਚਾਪ ਸੌਂ ਗਿਆ। ਕਿਸੇ ਨੇ ਵੀ ਬਹੁਤਾ ਉਸ ਵੱਲ ਧਿਆਨ ਨਾ ਦਿੱਤਾ। ਹਫ਼ਤਾ ਐਦਾਂ ਹੀ ਬੀਤ ਗਿਆ। ਗੁਰਬਖਸ਼ ਰੋਜ਼ ਸਵੇਰੇ ਉੱਠ ਕੇ ਖੇਤ ਚਲਾ ਜਾਂਦਾ ਤੇ ਰਾਤ ਪਈ ਤੇ ਘਰ ਨੂੰ ਮੁੜਦਾ। ਉਹਨਾਂ ਦਿਨਾਂ ਵਿੱਚ ਹੀ ਗੁਰਬਖਸ਼ ਦੇ ਪਿੰਡੋਂ ਦੋ ਮੁੰਡੇ ਤੇ ਇੱਕ ਮੁੰਡਾ ਨਾਲ ਦੇ ਪਿੰਡੋਂ ਉਹਨਾਂ ਦਾ ਦੋਸਤ ਕਾਲਜ ਪੜ੍ਹਨ ਜਾਣ ਲੱਗੇ। ਉਹਨਾਂ ਨੇ ਕਾਲਜ ਦੇ ਪ੍ਰਿੰਸੀਪਲ ਕੋਲ ਗੁਰਬਖਸ਼ ਬਾਰੇ ਗੱਲ ਕੀਤੀ। ਪ੍ਰਿੰਸੀਪਲ ਨੂੰ ਬਹੁਤ ਖੁਸ਼ੀ ਹੋਈ ਗੁਰਬਖਸ਼ ਦੇ ਨੰਬਰ ਬਾਰੇ ਸੁਣ ਕੇ ਤੇ ਉਹਦੀ ਹਾਕੀ ਦੀ ਐਡ ਬਾਦੀ ਯਾਦ। ਪ੍ਰਿੰਸੀਪਲ ਨੂੰ ਲੱਗਾ ਕਿ ਇਹੋ ਜਿਹਾ ਵਿਦਿਆਰਥੀ ਕਾਲਜ ਲਈ ਬਹੁਤ ਵਧੀਆ ਰਹੂਗਾ। ਪ੍ਰਿੰਸੀਪਲ ਨੇ ਕਾਲਜ ਮੈਨੇਜਮੈਂਟ ਦੇ ਨਾਲ ਮੀਟਿੰਗ ਕਰਕੇ ਸਾਰੀ ਜਾਣਕਾਰੀ ਦਿੱਤੀ। ਮੈਨੇਜਮੈਂਟ ਨੂੰ ਗੁਰਬਖਸ਼ ਦੀ ਫ੍ਰੀ ਪੜ੍ਹਾਈ ਦੇ ਲਈ ਬੇਨਤੀ ਕੀਤੀ। ਮੈਨੇਜਮੈਂਟ ਨੇ ਕਾਲਜ ਵੱਲੋਂ ਇੱਕ ਚਿੱਠੀ ਗੁਰਬਖਸ਼ ਤੇ ਉਸਦੇ ਬਾਪੂ ਜੀ ਦੇ ਨਾਮ ਲਿਖ ਕੇ ਗੁਰਬਖਸ਼ ਦੇ ਦੋਸਤਾਂ ਨੂੰ ਦਿੱਤੀ ਕਿ ਘਰ ਉਸਦੇ ਬਾਪੂ ਜੀ ਨੂੰ ਦੇ ਦਿਓ। ਉਹ ਦੋਵੇਂ ਪਿੰਡ ਵਾਲੇ ਮੁੰਡੇ ਗੁਰਬਖਸ਼ ਦੇ ਵੱਡੇ ਭਰਾ ਦੇ ਗੁੱਸੇ ਤੋਂ ਪਹਿਲਾਂ ਹੀ ਡਰਦੇ ਸੀ, ਇਸ ਲਈ ਗੁਰਬਖਸ਼ ਨੂੰ ਨਾਲ ਲੈ ਕੇ ਘਰ ਗਏ ਤੇ ਚਿੱਠੀ ਬਾਪੂ ਜੀ ਨੂੰ ਫੜਾ ਦਿੱਤੀ। ਬਾਪੂ ਜੀ ਨੇ ਚਿੱਠੀ ਪੜ੍ਹੀ ਤੇ ਪ੍ਰੀਤਮ ਨਾਲ ਗੱਲ ਕਰਨ ਬਾਰੇ ਸੋਚਣ ਲੱਗੇ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਸੀ ਕਿ ਗੁਰਬਖਸ਼ ਨੂੰ ਅੱਗੇ ਪੜ੍ਹਾਈ ਕਰਨ ਲਈ ਕਾਲਜ ਭੇਜਣਾ ਚਾਹੀਦਾ ਹੈ। ਬਾਪੂ ਜੀ ਹਾਲੇ ਗੁਰਬਖਸ਼ ਹੋਣਾਂ ਨਾਲ ਗੱਲਾਂ ਹੀ ਕਰਦੇ ਸੀ ਕਿ ਪ੍ਰੀਤਮ ਵੀ ਖੇਤੋਂ ਘਰ ਆ ਗਿਆ। ਬਾਪੂ ਜੀ ਨੇ ਪ੍ਰੀਤਮ ਨੂੰ ਚਿੱਠੀ ਬਾਰੇ ਦੱਸਿਆ ਤਾਂ ਉਸਨੇ ਬਾਪੂ ਜੀ ਤੇ ਚਿੱਠੀ ਲੈ ਕੇ ਉਸਦੇ ਟੁਕੜੇ-ਟੁਕੜੇ ਕਰ ਦਿੱਤੇ। ਪ੍ਰੀਤਮ ਗੁਰਬਖਸ਼ ਨੂੰ ਉੱਚੀ-ਉੱਚੀ ਬੋਲਣ ਲੱਗਾ। ਪ੍ਰੀਤਮ ਕਹਿੰਦਾ, ਤੈਨੂੰ ਇੱਕ ਵਾਰੀ ਦੱਸੇ ਸਮਝ ਨਹੀਂ ਆਉਂਦੀ ਕਿ ਤੈਨੂੰ ਕਾਲਜ ਪੜ੍ਹਨ ਨਹੀਂ ਭੇਜਣਾ, ਜੋ ਹੁਣ ਕੱਲ੍ਹ ਦੇ ਜਵਾਕਾਂ ਦੀ ਸਿਫਾਰਸ਼ ਲੈ ਕੇ ਆਇਆ। ਗੁਰਬਖਸ਼ ਕਹਿੰਦਾ, ਨਹੀਂ ਵੀਰੇ, ਮੈਂ ਇਹਨਾਂ ਨੂੰ ਕੁਝ ਨਹੀਂ ਕਿਹਾ। ਸਕੂਲ ਵਾਲਿਆਂ ਨੇ ਸੁਨੇਹਾ ਦਿੱਤਾ ਤੇ ਨਾਲੇ ਇਹਨਾਂ ਤਿੰਨਾਂ ਨੇ ਖੁਦ ਹੀ ਕਾਲਜ ਜਾ ਕੇ ਗੱਲ ਕੀਤੀ ਆ। ਪ੍ਰੀਤਮ ਕਹਿੰਦਾ, ਮੈਨੂੰ ਪਤਾ ਤੁਹਾਡੇ ਸਾਰਿਆਂ ਦੇ ਲੱਛਣਾਂ ਦਾ, ਨਹੀਂ ਅੱਗੇ ਪੜ੍ਹਨਾ। ਇੱਕ ਵਾਰੀ ਕਹਿਤਾ ਬਸ, ਦੁਬਾਰਾ ਮੇਰੇ ਨਾਲ ਗੱਲ ਨਾ ਕਰੀਂ। ਪ੍ਰੀਤਮ ਆਪਣਾ ਫਰਮਾਨ ਸੁਣਾ ਕੇ ਚਲਾ ਗਿਆ। ਗੁਰਬਖਸ਼ ਦੇ ਦੋਸਤ ਵੀ ਚਲੇ ਗਏ। ਪ੍ਰੀਤਮ ਦੀ ਗੱਲ ਨੂੰ ਬਾਪੂ ਜੀ ਵੀ ਨਾ ਉਲਟਾ ਸਕੇ। ਗੁਰਬਖਸ਼ ਨੂੰ ਬਹੁਤ ਬੁਰਾ ਲੱਗਿਆ। ਉਹ ਪੜ੍ਹ ਲਿਖ ਕੇ ਇੰਜੀਨੀਅਰ ਬਣਨਾ ਚਾਹੁੰਦਾ ਸੀ। ਗੁਰਬਖਸ਼ ਪੜ੍ਹਾਈ ਵਿੱਚ ਬਹੁਤ ਤੇਜ਼ ਸੀ। ਉਸ ਨੇ ਆਪਣਾ ਟੀਚਾ ਪੂਰਾ ਕਰ ਲੈਣਾ ਸੀ, ਪਰ ਹੁਣ ਉਸ ਨੂੰ ਆਪਣਾ ਸੁਪਨਾ ਟੁੱਟਦਾ ਨਜ਼ਰ ਆ ਰਿਹਾ ਸੀ, ਕਿਉਂਕਿ ਉਸ ਨੂੰ ਪੱਕਾ ਯਕੀਨ ਸੀ ਕਿ ਉਸ ਦੇ ਵੱਡੇ ਭਰਾ ਨੇ ਕਦੇ ਵੀ ਅੱਗੇ ਪੜ੍ਹਾਈ ਲਈ ਨਹੀਂ ਮੰਨਣਾ। ਬਾਪੂ ਜੀ ਵੀ ਪ੍ਰੀਤਮ ਨੂੰ ਸਮਝਾਉਣ ਲੱਗਦੇ, ਪਰ ਉਹਨੇ ਇੱਕੋ ਜਿੱਦ ਫੜੀ ਹੋਈ ਸੀ ਕਿ ਗੁਰਬਖਸ਼ ਨੂੰ ਕਾਲਜ ਨਹੀਂ ਭੇਜਣਾ। ਹੁਣ ਉਸਨੇ ਘਰ ਆਉਣਾ ਵੀ ਛੱਡ ਦਿੱਤਾ। ਸਵੇਰੇ ਖੇਤ ਚਲਾ ਜਾਂਦਾ ਤੇ ਰਾਤ ਨੂੰ ਡੰਗਰਾਂ ਵਾਲੀ ਹਵੇਲੀ ਵਿੱਚ ਸੌਂ ਜਾਂਦਾ। ਬੰਤ ਭੈਣ ਉਹਦੀ ਰੋਟੀ ਵੀ ਡੰਗਰਾਂ ਵਾਲੀ ਹਵੇਲੀ ਹੀ ਫੜਾ ਕੇ ਆਉਂਦੀ। ਗਰਾਊਂਡ ਵਿੱਚ ਜਾਣਾ ਵੀ ਛੱਡ ਦਿੱਤਾ। ਹਾਕੀ ਦੀ ਪ੍ਰੈਕਟਿਸ ਤਾਂ ਭੁੱਲ ਹੀ ਗਿਆ।
ਸਵੇਰੇ ਪੌ ਫੁਟਾਲੇ ਨਾਲ ਖੇਤ ਚਲਾ ਜਾਂਦਾ ਤੇ ਸ਼ਾਮਾਂ ਨੂੰ ਬਲਦਾਂ ਦੀ ਜੋੜੀ ਨੂੰ ਹਵੇਲੀ ਬੰਨ੍ਹ ਕੇ ਉੱਥੇ ਹੀ ਰੁਕ ਜਾਂਦਾ। ਘਰੇ ਜਾਣਾ ਬਿਲਕੁਲ ਹੀ ਛੱਡ ਦਿੱਤਾ। ਗੁਰਬਖਸ਼ ਦੇ ਨਾਲ ਚਾਹੇ ਉਹਦਾ ਵੱਡਾ ਵੀਰ ਕੁਝ ਵੀ ਸਹੀ ਨਹੀਂ ਸੀ ਕਰ ਰਿਹਾ, ਪਰ ਉਹ ਫਿਰ ਵੀ ਇਹੀ ਸੋਚਦਾ ਸੀ ਕਿ ਮੇਰਾ ਵੱਡਾ ਵੀਰ ਆ, ਜੋ ਵੀ ਕਰੂਗਾ ਸਹੀ ਹੀ ਕਰੂਗਾ। ਇੱਦਾਂ ਹੀ ਦਿਨ ਲੰਘਣ ਲੱਗੇ। ਮੱਘਰ ਮਹੀਨੇ ਦਾ ਬਾਪੂ ਜੀ ਨੇ ਬੰਤ ਤੇ ਪ੍ਰੀਤਮ ਦਾ ਵਿਆਹ ਰੱਖ ਦਿੱਤਾ। ਵੱਡੇ ਤਿੰਨਾਂ ਭਰਾਵਾਂ ਪ੍ਰੀਤਮ, ਹਰਨਾਮ ਤੇ ਗੁਰਬਖਸ਼ ਨੇ ਕਣਕ ਦੀ ਬੀਜ ਬਿਜਾਈ ਦਾ ਕੰਮ ਨਿਬੇੜ ਦਿੱਤਾ ਸੀ। ਹੁਣ ਘਰ ਵਿੱਚ ਦੋਵਾਂ ਭੈਣ ਭਰਾਵਾਂ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ। ਬਾਪੂ ਜੀ ਤੇ ਗੁਰਬਖਸ਼ ਨੇ ਸਾਰੀਆਂ ਤਿਆਰੀਆਂ ਕਰਨੀਆਂ ਸੀ। ਵਿਆਹ ਵਾਲਾ ਘਰ ਬਹੁਤ ਚਹਿਲ ਪਹਿਲ ਸੀ। ਹਲਵਾਈ ਮਠਿਆਈ ਤੇ ਭਾਜੀ ਬਣਾਉਣ ਲੱਗੇ ਸੀ। ਉਹਨਾਂ ਸਮਿਆਂ ਵਿੱਚ ਨਾਨਕੇ ਤੇ ਭੂਆ ਹੋਣੀ ਵਿਆਹ ਵਿੱਚ ਸਹਾਇਤਾ ਕਰਨ ਲਈ ਪਹਿਲਾਂ ਹੀ ਆ ਜਾਂਦੇ ਸੀ। ਵਿਆਹ ਵਿੱਚ ਬਹੁਤ ਸਾਰੇ ਰਿਸ਼ਤੇਦਾਰ ਆ ਗਏ ਤੇ ਅਗਲਾ ਦਿਨ ਬੰਤ ਦੇ ਆਨੰਦ ਕਾਰਜ ਦਾ ਦਿਨ ਸੀ। ਬਰਾਤ ਆਉਣ ਤੇ ਬਰਾਤ ਸਵਾਗਤ ਕੀਤਾ ਗਿਆ ਤੇ ਮਿਲਣੀ ਦੀ ਰਸਮ ਹੋਈ। ਚਾਹ ਪੀਣ ਤੋਂ ਬਾਅਦ ਆਨੰਦ ਕਾਰਜ ਦੀ ਰਸਮ ਕੀਤੀ ਗਈ। ਵਿਆਹ ਸੁੱਖ ਸਾਂਦ ਨਾਲ ਹੋ ਗਿਆ ਤੇ ਸ਼ਾਮ ਨੂੰ ਬੰਤ ਦੀ ਵਿਦਾਈ ਕਰ ਦਿੱਤੀ ਗਈ। ਗੁਰਬਖਸ਼ ਬਹੁਤ ਉਦਾਸ ਸੀ, ਕਿਉਂਕਿ ਬਾਪੂ ਜੀ ਤੋਂ ਬਾਅਦ ਘਰ ਵਿੱਚ ਬੰਤ ਭੈਣ ਉਸ ਨੂੰ ਸਮਝਦੀ ਸੀ ਤੇ ਦੋਵਾਂ ਭੈਣ ਭਰਾਵਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਅਗਲੇ ਦਿਨ ਪ੍ਰੀਤਮ ਦੀ ਬਰਾਤ ਰਵਾਨਗੀ ਹੋਈ। ਸ਼ਾਮ ਨੂੰ ਡੋਲੀ ਲੈ ਕੇ ਘਰ ਵਾਪਸ ਆ ਗਏ। ਦੋਵਾਂ ਭੈਣ ਭਰਾਵਾਂ ਦੇ ਵਿਆਹ ਬਹੁਤ ਵਧੀਆ ਹੋ ਗਏ। ਗੁਰਬਖਸ਼ ਦੇ ਘਰ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਸੀ। ਨਵੀਂ ਵਹੁਟੀ ਦੇ ਸ਼ਗਨ ਕੀਤੇ ਗਏ। ਗੁਰਬਖਸ਼ ਦਾ ਜ਼ਿਆਦਾ ਸਮਾਂ ਖੇਤਾਂ ਵਿੱਚ ਹੀ ਬੀਤਦਾ ਸੀ ਤੇ ਜਾਂ ਡੰਗਰਾਂ ਦੀ ਸਾਂਭ ਸੰਭਾਲ ਲਈ ਹਵੇਲੀ ਚਲਿਆ ਜਾਂਦਾ। ਬੋਲਦਾ ਤਾਂ ਪਹਿਲਾਂ ਹੀ ਘੱਟ ਸੀ, ਹੁਣ ਜ਼ਿਆਦਾ ਹੀ ਚੁੱਪ ਰਹਿੰਦਾ ਸੀ। ਬਾਪੂ ਜੀ ਨੂੰ ਹੁਣ ਫਿਕਰ ਹੋਣ ਲੱਗੀ ਸੀ, ਕਿਉਂਕਿ ਗੁਰਬਖਸ਼ ਬਿਲਕੁਲ ਹੀ ਚੁੱਪ ਕਰ ਗਿਆ ਸੀ। ਐਦਾਂ ਹੀ ਇੱਕ ਮਹੀਨਾ ਲੰਘ ਗਿਆ। ਇੱਕ ਦਿਨ ਬਾਪੂ ਜੀ ਨਾਲ ਪਿੰਡ ਆਪਣੇ ਦੋਸਤ ਨੂੰ ਮਿਲਣ ਗਏ। ਉਹਦੇ ਨਾਲ ਗੱਲਾਂ ਕਰਦਿਆਂ ਹੋਇਆਂ ਬਾਪੂ ਜੀ ਨੇ ਗੁਰਬਖਸ਼ ਦੀ ਗੱਲ ਛੇੜੀ। ਉਹਨਾਂ ਗੁਰਬਖਸ਼ ਬਾਰੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਤਾਂ ਬਾਪੂ ਜੀ ਨੂੰ ਉਹਨਾਂ ਦੇ ਦੋਸਤ ਨੇ ਸਲਾਹ ਦਿੱਤੀ ਕਿ ਗੁਰਬਖਸ਼ ਨੂੰ ਫੌਜ ਦੀ ਭਰਤੀ ਤੇ ਭੇਜ ਦੇਵੋ। ਉਹਨਾਂ ਨੇ ਦੱਸਿਆ ਕਿ ਅਗਲੇ ਹਫ਼ਤੇ ਹੀ ਨਾਲ ਦੇ ਸ਼ਹਿਰ ਭਰਤੀ ਲਈ ਟਰਾਇਲ ਹੋਣਗੇ। ਘਰ ਆ ਕੇ ਬਾਪੂ ਜੀ ਨੇ ਗੁਰਬਖਸ਼ ਨੂੰ ਦੱਸਿਆ ਤਾਂ ਉਸਨੇ ਉਸੇ ਵਕਤ ਹਾਂ ਕਰ ਦਿੱਤੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਸ਼ਾਇਦ ਫੌਜ ਹੀ ਉਸ ਲਈ ਸਹੀ ਹੋਊ, ਸ਼ਾਇਦ ਰੱਬ ਦੀ ਇਹੀ ਮਰਜ਼ੀ ਹੋਊ। ਇਸ ਲਈ ਉਹ ਕਾਲਜ ਪੜ੍ਹਨ ਨਹੀਂ ਲੱਗ ਸਕਿਆ। ਟਰਾਇਲ ਵਾਲੇ ਦਿਨ ਗੁਰਬਖਸ਼ ਜੀ ਤੇ ਉਹਨਾਂ ਦੇ ਦੋਸਤ ਦੇ ਨਾਲ ਭਰਤੀ ਲਈ ਚਲਾ ਗਿਆ। ਬਹੁਤ ਇਕੱਠ ਸੀ ਉੱਥੇ। ਸਾਰੇ ਇਲਾਕੇ ਦੇ ਮੁੰਡੇ ਫੌਜ ਦੀ ਭਰਤੀ ਵਿੱਚ ਆਪਣੀ ਕਿਸਮਤ ਅਜਮਾਉਣ ਆਏ ਸੀ।
ਸਭ ਨੂੰ ਵਾਰੀ ਅਨੁਸਾਰ ਸੱਦਿਆ ਜਾ ਰਿਹਾ ਸੀ। ਜਦੋਂ ਗੁਰਬਖਸ਼ ਦੀ ਵਾਰੀ ਆਈ ਤਾਂ ਉਸ ਦੇ ਟਰਾਇਲ ਸਹੀ ਗਏ। ਜਦੋਂ ਅਫ਼ਸਰ ਨੇ ਉਸ ਦੇ ਸਰਟੀਫਿਕੇਟ ਦੇਖੇ ਤਾਂ ਗੁਰਬਖਸ਼ ਨੂੰ ਫੌਜ ਦੀ ਭਰਤੀ ਲਈ ਚੁਣ ਲਿਆ ਗਿਆ। ਗੁਰਬਖਸ਼ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਸੀ। ਬਾਪੂ ਜੀ ਵੀ ਬਹੁਤ ਖੁਸ਼ ਸਨ। ਉਹ ਗੁਰਬਖਸ਼ ਨੂੰ ਕਹਿ ਕੇ ਇੱਥੇ ਬੈਠੇ ਆਪਣੇ ਦੋਸਤ ਨਾਲ ਬਾਜ਼ਾਰ ਨੂੰ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਗੁਰਬਖਸ਼ ਨੇ ਆਪਣੇ ਅਫ਼ਸਰ ਨੂੰ ਪੁੱਛਿਆ ਕਿ ਉਹ ਕਦੋਂ ਤੋਂ ਸਿਖਲਾਈ ਲਈ ਜਾ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹਨੇ ਜਾਣਾ ਅੱਜ ਵੀ ਜਾ ਸਕਦਾ, ਬਾਕੀ ਸਭ ਲਈ ਪਰਸੋਂ ਇੱਥੋਂ ਹੀ ਗੱਡੀਆਂ ਜਾਣਗੀਆਂ। ਗੁਰਬਖਸ਼ ਤਾਂ ਇਸੇ ਉਡੀਕ ਵਿੱਚ ਸੀ ਕਦੋਂ ਘਰ ਤੋਂ ਕਿਤੇ ਦੂਰ ਚਲਾ ਜਾਵੇ। ਉਹ ਉਸੇ ਸਿਖਲਾਈ ਕੈਂਪ ਵਿੱਚ ਜਾਣ ਦੇ ਲਈ ਨਾਂ ਲਿਖਵਾ ਦਿੱਤਾ ਉਸਨੇ। ਉਹ ਆਪਣੇ ਬਾਪੂ ਜੀ ਨੂੰ ਬਿਨਾਂ ਦੱਸੇ ਹੀ ਸਿਖਲਾਈ ਕੈਂਪ ਦੇ ਵਿੱਚ ਚਲਾ ਗਿਆ। ਬਾਪੂ ਜੀ ਤੇ ਉਸਦਾ ਦੋਸਤ ਬਾਜ਼ਾਰ ਵਿੱਚੋਂ ਆਏ ਤਾਂ ਗੁਰਬਖਸ਼ ਨੂੰ ਉੱਥੇ ਨਾ ਦੇਖ ਕੇ ਇਹ ਸੋਚ ਕੇ ਪਿੰਡ ਨੂੰ ਚਲੇ ਗਏ ਕਿ ਗੁਰਬਖਸ਼ ਇਕੱਲਾ ਹੀ ਪਿੰਡ ਨੂੰ ਚਲਾ ਗਿਆ ਹੋਣਾ। ਜਦੋਂ ਬਾਪੂ ਜੀ ਘਰ ਆਏ ਤਾਂ ਪਤਾ ਲੱਗਾ ਕਿ ਗੁਰਬਖਸ਼ ਤਾਂ ਘਰੇ ਆਇਆ ਹੀ ਨਹੀਂ। ਹੁਣ ਸਾਰੇ ਪਰਿਵਾਰ ਨੂੰ ਗੁਰਬਖਸ਼ ਦੀ ਫਿਕਰ ਹੋਣ ਲੱਗੀ। ਦੂਜੇ ਦਿਨ ਬਾਪੂ ਜੀ ਨੇ ਸਾਰੇ ਰਿਸ਼ਤੇਦਾਰਾਂ ਦੇ ਜਾ ਕੇ ਪਤਾ ਕੀਤਾ, ਗੁਰਬਖਸ਼ ਕਿਸੇ ਰਿਸ਼ਤੇਦਾਰੀ ਵਿੱਚ ਨਾ ਮਿਲਿਆ। ਹਰਨੇਕ ਨੇ ਉਸਦੇ ਦੋਸਤਾਂ ਮਿੱਤਰਾਂ ਤੋਂ ਪਤਾ ਕੀਤਾ ਜਿੱਥੋਂ ਤੱਕ ਉਹ ਹਾਕੀ ਖੇਲਣ ਜਾਂਦਾ ਸੀ। ਬਾਪੂ ਜੀ ਨੇ ਉਸਦੇ ਕਾਲਜ ਵਾਲੇ ਦੋਸਤਾਂ ਕੋਲ ਜਾ ਕੇ ਵੀ ਪਤਾ ਕੀਤਾ, ਪਰ ਗੁਰਬਖਸ਼ ਦਾ ਕਿਤੇ ਕੁਝ ਵੀ ਪਤਾ ਨਾ ਲੱਗਿਆ। ਉੱਧਰ ਸਿਖਲਾਈ ਕੈਂਪ ਵਿੱਚ ਸਾਰਿਆਂ ਦੀ ਟ੍ਰੇਨਿੰਗ ਹੋਣ ਲੱਗੀ। ਕਈ ਮਹੀਨਿਆਂ ਦੀ ਟ੍ਰੇਨਿੰਗ ਤੋਂ ਬਾਅਦ ਗੁਰਬਖਸ਼ ਦੀ ਪੋਸਟਿੰਗ ਉਦੈਪੁਰ ਦੀ ਹੋ ਗਈ। ਸਿਗਨਲ ਕੋਰ ਵਿੱਚ ਗੁਰਬਖਸ਼ ਦੀ ਡਿਊਟੀ ਲੱਗ ਗਈ। ਬਾਟਾਂ ਹਾਲੇ ਲੰਮੀਆਂ ਨੇ, ਸਰ ਕਰਨੀਆਂ ਨੇ ਹੱਸ ਕੇ। ਗੁਰਬਖਸ਼ ਨੂੰ ਘਰੋਂ ਗਏ ਨੂੰ 9 ਮਹੀਨੇ ਹੋ ਗਏ ਸੀ। ਬਾਪੂ ਜੀ ਨੇ ਸਾਰੇ ਕਿਤੇ ਲੱਭ ਲਿਆ। ਬੇਬੇ ਵੀ ਰੋ ਰੋ ਕੇ ਬਿਮਾਰ ਹੋ ਗਈ। ਦਿਨ ਬੀਤਣ ਲੱਗੇ। ਸਿਗਨਲ ਕੋਰ ਵਿੱਚ ਗੁਰਬਖਸ਼ ਦੀ ਡਿਊਟੀ ਲੱਗੀ ਨੂੰ 4 ਮਹੀਨੇ ਹੋ ਗਏ ਸੀ। ਸਿਗਨਲ ਕੋਰ ਦੀ ਹਾਕੀ ਟੀਮ ਦਾ ਕੈਪਟਨ ਵੀ ਗੁਰਬਖਸ਼ ਸਿੰਘ ਨੂੰ ਬਣਾ ਦਿੱਤਾ ਗਿਆ। ਹਾਕੀ ਦੀ ਪ੍ਰੈਕਟਿਸ ਵੀ ਰੋਜ਼ ਹੋਣ ਲੱਗੀ। ਨਾਲ ਹੀ ਉਸਨੇ ਪ੍ਰਾਈਵੇਟ ਅੱਗੇ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਗੁਰਬਖਸ਼ ਖੁਸ਼ ਸੀ ਕਿ ਫੌਜ ਵਿੱਚ ਆਉਣ ਤੋਂ ਬਾਅਦ ਉਸਦਾ ਖੇਡ ਤੇ ਪੜ੍ਹਾਈ ਵਾਲਾ ਸੁਪਨਾ ਪੂਰਾ ਹੋਣ ਵਾਲਾ ਸੀ। ਹਾਕੀ ਦੇ ਕੋਚ ਤੇ ਆਪਣੇ ਅਫਸਰਾਂ ਨਾਲ ਗੁਰਬਖਸ਼ ਦੀ ਬਹੁਤ ਨੇੜਤਾ ਸੀ। ਗੁਰਬਖਸ਼ ਦੇ ਸੁਭਾਅ ਨੂੰ ਉਸਦੇ ਅਫਸਰ ਬਹੁਤ ਪਸੰਦ ਕਰਦੇ ਸੀ। ਉਹ ਆਪਣੇ ਨਾਲ ਦੇ ਮੁੰਡਿਆਂ ਨਾਲੋਂ ਕੁਝ ਅਲੱਗ ਸੁਭਾਅ ਦਾ ਮਾਲਕ ਸੀ। ਮਿਹਨਤ, ਸੱਚਾਈ ਤੇ ਇਮਾਨਦਾਰੀ ਉਸਦੇ ਸੁਭਾਅ ਵਿੱਚ ਸ਼ਾਮਲ ਸੀ। ਇਸ ਲਈ ਗੁਰਬਖਸ਼ ਦੇ ਅਫਸਰ ਉਸਨੂੰ ਪਸੰਦ ਕਰਦੇ ਸੀ। ਦਿਨ ਲੰਘਦਿਆਂ ਕਿਤੇ ਟਾਈਮ ਲੱਗਦਾ। ਗੁਰਬਖਸ਼ ਦੀ ਟ੍ਰੇਨਿੰਗ ਤੋਂ ਬਾਅਦ ਪੋਸਟਿੰਗ ਹੋਈ ਸੀ। ਤਕਰੀਬਨ 2 ਸਾਲ ਹੋ ਗਏ ਸੀ, ਪਰ ਉਹ ਨਾ ਘਰ ਗਿਆ ਤੇ ਨਾ ਹੀ ਉਸਨੇ ਘਰਦਿਆਂ ਨੂੰ ਚਿੱਠੀ ਪਾਈ, ਨਾ ਉਹਦੇ ਘਰੋਂ ਕਦੇ ਕੋਈ ਚਿੱਠੀ ਆਈ।
ਗੁਰਬਖਸ਼ ਦਾ ਆਪਣੇ ਪਿੰਡ ਜਾਣ ਨੂੰ ਦਿਲ ਨਹੀਂ ਸੀ ਕਰਦਾ। ਉਸਦੇ ਬੇਬੇ ਬਾਪੂ ਜੀ, ਵੱਡੇ ਵੀਰ ਕਿਸੇ ਨੇ ਵੀ ਕਦੇ ਉਸਦਾ ਸਾਥ ਨਹੀਂ ਸੀ ਦਿੱਤਾ। ਘਰਦਿਆਂ ਨੇ ਉਸਨੂੰ ਕਦੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਗੁਰਬਖਸ਼ ਆਪਣੀ ਡਿਊਟੀ, ਹਾਕੀ ਪ੍ਰੈਕਟਿਸ ਤੇ ਪੜ੍ਹਾਈ ਵਿੱਚ ਹੀ ਮਗਨ ਰਹਿੰਦਾ ਸੀ। ਗੁਰਬਖਸ਼ ਦੇ ਨਾਲ ਰਹਿੰਦੇ ਮੁੰਡਿਆਂ ਨੂੰ ਪਤਾ ਲੱਗ ਗਿਆ ਕਿ ਗੁਰਬਖਸ਼ ਘਰਦਿਆਂ ਨਾਲ ਨਾਰਾਜ਼ ਆ। ਉਹਨਾਂ ਨੇ ਕੋਚ ਨੂੰ ਗੁਰਬਖਸ਼ ਬਾਰੇ ਕੁਝ ਦੱਸ ਦਿੱਤਾ। ਜਦੋਂ ਕੋਚ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਅਫ਼ਸਰ ਨਾਲ ਗੱਲ ਕੀਤੀ ਤਾਂ ਅਫ਼ਸਰ ਨੇ ਛੁੱਟੀ ਵਾਲੇ ਦਿਨ ਸੁਨੇਹਾ ਭੇਜ ਕੇ ਗੁਰਬਖਸ਼ ਨੂੰ ਆਪਣੇ ਕੁਆਟਰ ਵਿੱਚ ਸੱਦ ਲਿਆ। ਅਫ਼ਸਰ ਕਹਿੰਦਾ, ਹਾਂ ਬਾਈ ਗੁਰਬਖਸ਼, ਕੀ ਹਾਲ ਚਾਲ ਨੇ ਤੇਰੇ? ਗੁਰਬਖਸ਼ ਕਹਿੰਦਾ, ਮੈਂ ਵਧੀਆ ਸਰ ਜੀ, ਤੁਸੀਂ ਦੱਸੋ? ਅਫ਼ਸਰ ਕਹਿੰਦਾ, ਮੈਂ ਵੀ ਠੀਕ ਹਾਂ। ਗੁਰਬਖਸ਼ ਕਹਿੰਦਾ, ਹਾਂਜੀ ਸਰ, ਕਿਵੇਂ ਯਾਦ ਕੀਤਾ? ਅਫ਼ਸਰ ਕਹਿੰਦਾ, ਚੱਲ ਇਹ ਦੱਸ, ਘਰਦਿਆਂ ਨਾਲ ਕੀ ਨਾਰਾਜ਼ਗੀ, ਕਦੇ ਮਿਲਣ ਨਹੀਂ ਗਿਆ? ਗੁਰਬਖਸ਼ ਕਹਿੰਦਾ, ਕੋਈ ਨਾਰਾਜ਼ਗੀ ਨਹੀਂ ਸਰ, ਮੈਂ ਪਹਿਲਾਂ ਪੇਪਰ ਦੇਣੇ ਨੇ, ਜੇ ਮੈਂ ਪਿੰਡ ਚਲਾ ਗਿਆ ਮੇਰੀ ਪੜ੍ਹਾਈ ਛੁੱਟ ਜਾਣੀ ਆ। ਗੁਰਬਖਸ਼ ਉਸ ਨੂੰ ਉਸਦੇ ਸਰ ਨੇ ਬਹੁਤ ਸਮਝਾਇਆ ਕਿ ਉਹ ਘਰ ਜਾ ਕੇ ਮਿਲ ਆਵੇ, ਪਰ ਉਸਨੇ ਆਪਣੀ ਪੜ੍ਹਾਈ ਵਿਚਾਲੇ ਛੱਡ ਕੇ ਜਾਣ ਤੋਂ ਮਨ੍ਹਾ ਕਰ ਦਿੱਤਾ। ਸ਼ਾਮ ਨੂੰ ਹਾਕੀ ਦੇ ਗਰਾਊਂਡ ਵਿੱਚ ਕੋਚ ਨੇ ਵੀ ਬਹੁਤ ਸਮਝਾਇਆ, ਪਰ ਗੁਰਬਖਸ਼ ਕਿਸੇ ਵੀ ਹਾਲਤ ਵਿੱਚ ਆਪਣੀ ਪੜ੍ਹਾਈ ਛੱਡ ਕੇ ਛੁੱਟੀ ਨਹੀਂ ਜਾਣਾ ਚਾਹੁੰਦਾ ਸੀ। ਨਾ ਹੀ ਉਸਦਾ ਘਰ ਜਾਣ ਨੂੰ ਮਨ ਕਰਦਾ ਸੀ, ਕਿਉਂਕਿ ਉਸ ਨੂੰ ਬਹੁਤ ਮੁਸ਼ਕਲ ਦੇ ਨਾਲ ਪੜ੍ਹਾਈ ਵਾਲਾ ਸੁਪਨਾ ਪੂਰਾ ਕਰਨ ਦਾ ਮੌਕਾ ਮਿਲਿਆ ਸੀ। ਇੱਕ ਦਿਨ ਅਫ਼ਸਰ ਨੇ ਰਜਿਸਟਰ ਵਿੱਚੋਂ ਗੁਰਬਖਸ਼ ਦੇ ਘਰ ਦਾ ਸਰਨਾਮਾ ਲਿਆ। ਉਸ ਤੋਂ ਅਗਲੇ ਦਿਨ ਅਫ਼ਸਰ ਨੇ ਆਪਣੇ ਵੱਲੋਂ ਚਿੱਠੀ ਲਿਖ ਕੇ ਗੁਰਬਖਸ਼ ਦੇ ਘਰ ਨੂੰ ਪੋਸਟ ਕਰ ਦਿੱਤੀ। ਗੁਰਬਖਸ਼ ਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਸੀ। ਜਦੋਂ ਘਰ ਚਿੱਠੀ ਪਹੁੰਚੀ ਤਾਂ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਕਿ ਗੁਰਬਖਸ਼ ਠੀਕ ਠਾਕ ਹੈ। ਉਸ ਰਾਤ ਹੀ ਬਾਪੂ ਜੀ ਨੇ ਘਰੇ ਪ੍ਰੀਤਮ ਦੇ ਨਾਲ ਤੇ ਬੇਬੇ ਜੀ ਨਾਲ ਸਲਾਹ ਕੀਤੀ। ਬਾਪੂ ਜੀ ਕਹਿੰਦੇ, ਲੈ ਮੈਂ ਲੈ ਆਉਂਦਾ ਹਾਂ ਗੁਰਬਖਸ਼ ਨੂੰ ਜਾ ਕੇ, ਜੇ ਆਪਾਂ ਚਿੱਠੀ ਪਾਈ ਤਾਂ ਉਹਨੇ ਆਉਣਾ ਨਹੀਂ। ਬੇਬੇ ਜੀ ਕਹਿੰਦੇ, ਹਾਂਜੀ, ਤੁਸੀਂ ਹੀ ਜਾ ਕੇ ਲਿਆਓ, ਤੁਹਾਡੀ ਗੱਲ ਨਹੀਂ ਮੋੜਦਾ ਕਦੇ। ਪ੍ਰੀਤਮ ਕਹਿੰਦਾ, ਨਾ ਤੁਸੀਂ ਕਿਉਂ ਜਾਣਾ ਬਾਪੂ ਜੀ, ਜਿਵੇਂ ਗਿਆ ਉਹ ਆਪ ਹੀ ਵਾਪਸ ਆ ਜਾਊਗਾ। ਉਹਨੂੰ ਕਿਹਾ ਸੀ ਕਿਸੇ ਨੇ ਘਰ ਬਿਨਾਂ ਦੱਸੇ ਜਾਣ ਨੂੰ? ਫਿਰ ਬਾਪੂ ਜੀ ਤੁਸੀਂ ਖੁਦ ਤਾਂ ਉਸਨੂੰ ਭਰਤੀ ਲਈ ਲੈ ਕੇ ਗਏ ਸੀ, ਫਿਰ ਤੁਹਾਨੂੰ ਤਾਂ ਦੱਸ ਦਿੰਦਾ। ਬਾਪੂ ਜੀ ਕਹਿੰਦੇ, 2 ਸਾਲ ਹੋ ਗਏ ਉਹਨੂੰ, ਹੁਣ ਆ ਜਾਂਦਾ ਜੇ ਆਪੇ ਆਉਣਾ ਹੁੰਦਾ ਤਾਂ, ਜਾਂ ਫਿਰ ਪੋਸਟਿੰਗ 'ਤੇ ਜਾਣਾ ਵੇਲੇ ਘਰ ਹੋ ਕੇ ਜਾਂਦਾ। ਬੇਬੇ ਜੀ ਕਹਿੰਦੇ, ਚੱਲ ਕੋਈ ਨਹੀਂ ਪ੍ਰੀਤਮ, ਤੂੰ ਵੀ ਹੁਣ ਪੁਰਾਣੀਆਂ ਗੱਲਾਂ ਛੱਡ, ਮੈਂ ਤਾਂ ਕਹਿੰਦੀ ਹਾਂ ਤੁਸੀਂ ਜਾ ਆਓ ਗੁਰਬਖਸ਼ ਕੋਲ, ਜੇ ਆਉਣ ਨੂੰ ਮੰਨਦਾ ਤਾਂ ਠੀਕ ਆ, ਨਹੀਂ ਤਾਂ ਘੱਟੋ ਘੱਟ ਮਿਲ ਤਾਂ ਆਉਂਗੇ।
ਪ੍ਰੀਤਮ ਕਹਿੰਦਾ, ਬੇਬੇ ਬਹੁਤ ਖੁੱਲ੍ਹ ਦਿੱਤੀ ਹੋਈ ਤੁਸੀਂ ਗੁਰਬਖਸ਼ ਨੂੰ, ਇਸ ਲਈ ਹਰ ਕੰਮ ਵਿੱਚ ਆਪਣੀ ਮਨਮਰਜ਼ੀ ਕਰਦਾ। ਬੇਬੇ ਜੀ ਕਹਿੰਦੇ, ਪ੍ਰੀਤਮਾ ਤੈਨੂੰ ਕਿਹਾ ਭੁੱਲ ਜਾ ਹੁਣ ਸਭ ਕੁਝ। ਜੇ ਉਹ ਆਪਣੀ ਮਰਜ਼ੀ ਕਰਦਾ ਹੁੰਦਾ ਇੱਥੇ ਕਾਲਜ ਪੜ੍ਹਨ ਲੱਗਿਆ ਹੁੰਦਾ ਤੇ ਆਪਣੇ ਨਾਲ ਹੁੰਦਾ। ਇੱਕ ਗੱਲ ਸਮਝ ਲੈ, ਜਦੋਂ ਗੁਰਬਖਸ਼ ਘਰ ਆਇਆ ਤਾਂ ਤੈਂ ਉਸਨੂੰ ਕੁਛ ਨਹੀਂ ਕਹਿਣਾ। ਬਾਪੂ ਕਹਿੰਦਾ, ਚਲੋ ਛੱਡੋ, ਤੁਸੀਂ ਦੋਵੇਂ ਮਾਂ ਪੁੱਤ ਬਹਿਸ ਕਰਨੀ, ਮੈਂ ਚਲਾ ਜਾਂਦਾ ਉਦੈਪੁਰ, ਨਾਲੇ ਉਹਦੀ ਸੁੱਖ ਸਾਂਦ ਪਤਾ ਲੱਗ ਜਾਊਗੀ। ਕੋਸ਼ਿਸ਼ ਕਰੂੰਗਾ ਕਿ ਉਹ ਮੇਰੇ ਨਾਲ ਹੀ ਆ ਜਾਵੇ। ਬਾਪੂ ਜੀ ਨੇ ਅਗਲੇ ਦਿਨ ਹੀ ਉਦੈਪੁਰ ਜਾਣ ਦੀ ਤਿਆਰੀ ਕਰ ਲਈ ਤੇ ਤੀਜੇ ਦਿਨ ਸਵੇਰੇ ਹੀ ਬਾਪੂ ਜਾਣ ਲਈ ਤਿਆਰ ਹੋਣ ਲੱਗੇ ਤਾਂ ਬੇਬੇ ਜੀ ਗੁਰਬਖਸ਼ ਲਈ ਖੋਏ ਦੀਆਂ ਪਿੰਨੀਆਂ ਦਾ ਡੱਬਾ ਫੜਾਉਣ ਬੈਠਕ ਵਿੱਚ ਆਏ ਤੇ ਬਾਪੂ ਜੀ ਪੱਗ ਬੰਨ੍ਹਦੇ ਹੋਏ ਕਹਿਣ ਲੱਗੇ, ਕਰਮਾਂ ਵਾਲੀਏ, ਮੈਂ ਗੁਰਬਖਸ਼ ਨੂੰ ਨਾਲ ਹੀ ਲੈ ਕੇ ਆਵਾਂਗਾ ਤੇ ਉਹ ਘਰ ਆ ਕੇ ਖਾ ਲਵੇਗਾ। ਬੇਬੇ ਧੱਕੇ ਨਾਲ ਹੀ ਸਮਾਨ ਵਿੱਚ ਡੱਬਾ ਰੱਖਦੀ ਹੋਈ ਬੋਲੀ, ਕੋਈ ਨਹੀਂ ਜੀ, ਤੁਸੀਂ ਲੈ ਜਾਵੋ, ਗੁਰਬਖਸ਼ ਦੇ ਦੋਸਤ ਖਾ ਲੈਣਗੇ। ਅੱਜ ਦੋਵੇਂ ਜਾਣੇ ਬਹੁਤ ਖੁਸ਼ ਸਨ। ਬਾਪੂ ਜੀ ਨੂੰ ਹਰਨੇਕ ਬੱਸ ਚੜ੍ਹਾ ਆਇਆ। ਅੱਗੇ ਉਹ ਲੁਧਿਆਣੇ ਤੋਂ ਟ੍ਰੇਨ ਰਾਹੀਂ ਉਦੈਪੁਰ ਚੱਲ ਪਏ। ਸਫ਼ਰ ਕਾਫੀ ਲੰਬਾ ਸੀ ਤੇ ਠੰਡ ਵੀ ਬਹੁਤ ਸੀ। ਬਾਪੂ ਜੀ ਥੱਕੇ ਹੋਏ ਰਾਤ ਵੇਲੇ ਉਦੈਪੁਰ ਪਹੁੰਚੇ। ਜਿਹੜੇ ਐਡਰੈਸ ਤੋਂ ਚਿੱਠੀ ਆਈ ਸੀ, ਬਾਪੂ ਜੀ ਰੇਲਵੇ ਸਟੇਸ਼ਨ ਤੋਂ ਰਿਕਸ਼ਾ ਕਰਕੇ ਉੱਥੇ ਪਹੁੰਚ ਗਏ। ਰਾਤ ਦਾ ਸਮਾਂ ਹੋਣ ਕਰਕੇ ਬਹੁਤ ਦੇਰ ਦੇ ਨਾਲ ਕੰਪਨੀ ਏਰੀਏ ਵਿੱਚ ਪਹੁੰਚੇ ਤੇ ਪੁੱਛ ਪੜਤਾਲ ਕਰਕੇ ਹੌਲੀ-ਹੌਲੀ ਗੁਰਬਖਸ਼ ਦੇ ਕਮਰੇ ਵਿੱਚ ਪਹੁੰਚ ਗਏ। ਗੁਰਬਖਸ਼ ਕਮਰੇ ਵਿੱਚ ਹਾਲੇ ਆਇਆ ਨਹੀਂ ਸੀ। ਉਹਦੀ ਡਿਊਟੀ ਰਾਤ 12 ਵਜੇ ਤੱਕ ਹੁੰਦੀ ਸੀ, ਪਰ ਨਾਲ ਦੇ ਮੁੰਡੇ ਕਮਰੇ ਵਿੱਚ ਹੀ ਸੀ। ਬਾਪੂ ਜੀ ਨੇ ਆਪਣੇ ਤੇ ਗੁਰਬਖਸ਼ ਬਾਰੇ ਦੱਸਿਆ ਤਾਂ ਉਹਨਾਂ ਨੇ ਬਾਪੂ ਜੀ ਦਾ ਬਹੁਤ ਸਤਿਕਾਰ ਕੀਤਾ। ਪਹਿਲਾਂ ਵੇਲੇ ਬਹੁਤ ਵਧੀਆ ਹੁੰਦੇ ਸੀ, ਆਪਣੇ ਤੋਂ ਵੱਡਿਆਂ ਦਾ ਬਹੁਤ ਆਦਰ ਸਤਿਕਾਰ ਕੀਤਾ ਜਾਂਦਾ ਸੀ। ਅੱਜ ਦੇ ਟਾਈਮ ਉਹ ਗੱਲਾਂ ਨਹੀਂ ਰਹੀਆਂ, ਹੁਣ ਤਾਂ ਕੋਈ ਕੋਲ ਖੜ੍ਹੇ ਸਕੇ ਨੂੰ ਨਹੀਂ ਬੁਲਾਉਂਦਾ। ਉਹਨਾਂ ਨੇ ਬਾਪੂ ਜੀ ਨੂੰ ਰੋਟੀ ਪਾਣੀ ਛਕਾਇਆ ਤੇ ਮੰਜਾ ਬਿਸਤਰਾ ਆਰਾਮ ਕਰਨ ਲਈ ਵਿਛਾ ਕੇ ਦਿੱਤਾ ਤੇ ਗੱਲਾਂ ਬਾਤਾਂ ਕਰਨ ਲੱਗੇ। ਫਿਰ ਉਹ ਸਾਰੇ ਜਾਣੇ ਸੌਂ ਗਏ ਕਿਉਂਕਿ ਸਵੇਰੇ ਜਲਦੀ ਡਿਊਟੀ 'ਤੇ ਜਾਣਾ ਸੀ। ਬਾਪੂ ਜੀ ਗੁਰਬਖਸ਼ ਦੀ ਉਡੀਕ ਕਰਨ ਲੱਗੇ। ਜਦੋਂ ਗੁਰਬਖਸ਼ ਵਾਪਸ ਆਇਆ ਤਾਂ ਬਾਪੂ ਜੀ ਨੂੰ ਸਾਹਮਣੇ ਮੰਜੇ 'ਤੇ ਬੈਠਾ ਦੇਖ ਕੇ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਸਾਰੀ ਨਾਰਾਜ਼ਗੀ ਭੁੱਲ ਗਿਆ ਤੇ ਬਾਪੂ ਜੀ ਦੇ ਪੈਰਾਂ ਵਿੱਚ ਜਾ ਕੇ ਬੈਠ ਗਿਆ। ਬਾਪੂ ਜੀ ਨੇ ਜਦੋਂ ਗੁਰਬਖਸ਼ ਦਾ ਸਿਰ ਪਲੋਸਿਆ ਤਾਂ ਪਹਿਲਾਂ ਤਾਂ ਗੁਰਬਖਸ਼ ਨੇ ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਿਆ ਤੇ ਫਿਰ ਬਾਪੂ ਜੀ ਦੇ ਪੈਰ ਫੜਦਾ ਹੋਇਆ ਮਾਫੀ ਮੰਗਣ ਲੱਗਿਆ।
ਗੁਰਬਖਸ਼ ਕਹਿੰਦਾ, ਬਾਪੂ ਜੀ ਮੈਨੂੰ ਮਾਫ ਕਰ ਦਿਓ। ਬਾਪੂ ਜੀ ਕਹਿੰਦੇ, ਗੁਰਬਖਸ਼ ਤੂੰ ਉੱਠ ਕੇ ਮੰਜੇ ਤੇ ਬੈਠ। ਅਤੇ ਉਹ ਕਹਿੰਦੇ ਨੇ, ਕਾਹਦੀ ਮਾਫੀ? ਗੁਰਬਖਸ਼ ਹੱਥ ਜੋੜਦੇ ਹੋਏ ਕਹਿੰਦਾ ਹੈ ਕਿ ਬਾਪੂ ਜੀ ਗਲਤੀ ਹੋ ਗਈ ਮੈਥੋਂ, ਮੈਂ ਘਰ ਤੋਂ ਬਿਨਾਂ ਦੱਸੇ ਆ ਗਿਆ। ਉਸ ਵਕਤ ਜੇ ਮੈਂ ਘਰ ਹੋ ਕੇ ਆਉਂਦਾ, ਵੀਰੇ ਨੇ ਫਿਰ ਕਲੇਸ਼ ਕਰ ਲੈਣਾ ਸੀ ਤੇ ਮੈਨੂੰ ਟ੍ਰੇਨਿੰਗ ਕਰਨ ਲਈ ਨਹੀਂ ਜਾਣ ਦੇਣਾ ਸੀ। ਬਾਪੂ ਜੀ ਕਹਿੰਦੇ, ਮੈਂ ਤਾਂ ਪੁੱਤ ਤੈਨੂੰ ਪਹਿਲਾਂ ਹੀ ਮਾਫ ਕਰ ਚੁੱਕਾ, ਤੈਨੂੰ ਪਤਾ ਹੀ ਹੈ ਪ੍ਰੀਤਮ ਦਾ ਸੁਭਾਅ ਪਹਿਲਾਂ ਤੋਂ ਹੀ ਗੁੱਸੇ ਵਾਲਾ, ਤੂੰ ਉਹਦਾ ਗੁੱਸਾ ਨਾ ਕਰਿਆ ਕਰ। ਗੁਰਬਖਸ਼ ਕਹਿੰਦਾ, ਹਾਂਜੀ ਬਾਪੂ, ਮੈਨੂੰ ਕੋਈ ਗੁੱਸਾ ਨਹੀਂ, ਬਸ ਮੈਂ ਪੜ੍ਹਨਾ ਚਾਹੁੰਦਾ ਸੀ। ਉਹ ਮੈਂ ਇੱਥੇ ਰਹਿ ਕੇ ਨੌਕਰੀ ਦੇ ਨਾਲ ਨਾਲ ਪੜ੍ਹਾਈ ਵੀ ਸ਼ੁਰੂ ਕਰ ਲਈ ਹੈ। ਬਾਪੂ ਜੀ ਕਹਿੰਦੇ, ਜਦੋਂ ਦਾ ਤੂੰ ਆਇਆ ਉਦੋਂ ਦਾ ਹੀ ਤੇਰਾ ਪਤਾ ਕਰਦਾ ਫਿਰਦਾ ਸੀ ਮੈਂ, ਤੈਨੂੰ ਲੱਭਣ ਦੇ ਲਈ ਮੈਂ ਕੋਈ ਜਗ੍ਹਾ ਨਹੀਂ ਛੱਡੀ। ਭਲਾ ਹੋਵੇ ਤੇਰੇ ਅਫਸਰ ਦਾ ਜਿਹਨੇ ਮੈਨੂੰ ਚਿੱਠੀ ਪਾ ਕੇ ਤੇਰੇ ਬਾਰੇ ਦੱਸਿਆ। ਚੱਲ ਹੁਣ ਕੱਲ੍ਹ ਨੂੰ ਛੁੱਟੀ ਲੈ ਲਾ, ਮੈਂ ਤੈਨੂੰ ਲੈਣ ਆਇਆ। ਗੁਰਬਖਸ਼ ਫਿਰ ਹੱਥ ਜੋੜਦੇ ਹੋਏ, ਮਾਫ ਕਰ ਦਿਓ ਬਾਪੂ ਜੀ, ਮੈਂ ਇਸ ਲਈ ਹੀ ਚਿੱਠੀ ਪਾ ਕੇ ਆਪਣੇ ਬਾਰੇ ਨਹੀਂ ਦੱਸਿਆ ਕਿ ਮੇਰੀ ਪੜ੍ਹਾਈ ਫਿਰ ਛੁੱਟ ਜਾਣੀ ਹੈ। ਹੁਣ ਬਾਪੂ ਜੀ 4 ਮਹੀਨੇ ਬਾਅਦ ਮੇਰੇ ਪੇਪਰ ਨੇ, ਫਿਰ ਉਸ ਤੋਂ ਬਾਅਦ ਮੈਂ ਆਊਂਗਾ। ਗੁਰਬਖਸ਼ ਨੂੰ ਨਾਲ ਲੈ ਕੇ ਹੀ ਜਾਣਾ ਚਾਹੁੰਦੇ ਸਨ ਬਾਪੂ ਜੀ, ਕਿਉਂਕਿ 3 ਸਾਲ ਹੋ ਗਏ ਸੀ ਘਰੋਂ ਆਏ ਨੂੰ, ਬਹੁਤ ਟਾਈਮ ਹੋ ਗਿਆ ਸੀ। ਹੁਣ ਬੇਬੇ ਜੀ ਬਹੁਤ ਫਿਕਰ ਕਰਨ ਲੱਗੇ। ਬਾਪੂ ਜੀ ਨੇ ਹੌਲੀ ਹੌਲੀ ਸਵੇਰ ਤੱਕ ਗੁਰਬਖਸ਼ ਨੂੰ ਨਾਲ ਚੱਲਣ ਲਈ ਮਨਾ ਹੀ ਲਿਆ। ਦੂਜੇ ਦਿਨ ਗੁਰਬਖਸ਼ ਨੇ ਛੁੱਟੀ ਲਈ ਅਰਜ਼ੀ ਪਾ ਦਿੱਤੀ। ਅਫਸਰ ਤਾਂ ਪਹਿਲਾਂ ਹੀ ਗੁਰਬਖਸ਼ ਨੂੰ ਪਿੰਡ ਗੇੜਾ ਮਾਰਨ ਲਈ ਕਹਿ ਰਹੇ ਸੀ। ਉਹਨਾਂ ਨੇ ਨਾਲ ਦੀ ਨਾਲ 1 ਮਹੀਨੇ ਦੀ ਛੁੱਟੀ ਦੇ ਦਿੱਤੀ। ਬਾਪੂ ਜੀ ਵੀ ਖੁਸ਼ ਸੀ ਕਿ ਗੁਰਬਖਸ਼ ਸਭ ਕੁਝ ਭੁੱਲ ਕੇ ਘਰ ਨੂੰ ਜਾਣ ਲਈ ਮੰਨ ਗਿਆ। ਛੁੱਟੀ ਮਿਲਦੇ 2 ਦਿਨਾਂ ਵਿੱਚ ਹੀ ਗੁਰਬਖਸ਼ ਨੇ ਜਾਣ ਦੀ ਸਾਰੀ ਤਿਆਰੀ ਕਰ ਲਈ ਤੇ ਵਾਪਸੀ ਦੀਆਂ ਟਿਕਟਾਂ ਕਰਾ ਲਈਆਂ। ਗੁਰਬਖਸ਼ ਦੇ ਛੁੱਟੀ ਜਾਣ ਤੇ ਉਸਦੇ ਦੋਸਤ ਤੇ ਅਫਸਰ ਬਹੁਤ ਖੁਸ਼ ਸਨ। ਅਗਲੇ ਦਿਨ ਬਾਪੂ ਜੀ ਤੇ ਗੁਰਬਖਸ਼ ਉਦੈਪੁਰ ਤੋਂ ਚੱਲ ਪਏ ਤੇ ਲੰਮੇ ਸਫ਼ਰ ਤੋਂ ਬਾਅਦ ਉਹ ਘਰ ਪਹੁੰਚੇ। ਗੁਰਬਖਸ਼ ਨੂੰ ਇੰਨੇ ਟਾਈਮ ਬਾਅਦ ਘਰ ਆਇਆ ਦੇਖ ਕੇ ਸਾਰੇ ਪਰਿਵਾਰ ਨੂੰ ਚਾਅ ਚੜ੍ਹ ਗਿਆ। ਸਾਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਗੁਰਬਖਸ਼ ਵੀ ਸਾਰੇ ਪਰਿਵਾਰ ਨੂੰ ਮਿਲ ਕੇ ਬਹੁਤ ਖੁਸ਼ ਸੀ। ਬੇਬੇ ਜੀ ਤਾਂ ਧਰਤੀ ਤੇ ਪੈਰ ਨਹੀਂ ਸੀ ਲੱਗ ਰਿਹਾ। ਉਹ ਬਾਰ-ਬਾਰ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਸੀ। ਚਾਹੇ ਕਿੰਨਾ ਵੀ ਗੁੱਸਾ ਹੋਵੇ, ਆਪਣੇ ਘਰ ਪਰਿਵਾਰ ਵਿੱਚ ਆ ਕੇ ਬੰਦਾ ਸਭ ਕੁਝ ਭੁੱਲ ਜਾਂਦਾ। ਪ੍ਰੀਤਮ ਵੀ ਜਦੋਂ ਰਾਤ ਨੂੰ ਘਰ ਆਇਆ ਤਾਂ ਗੁਰਬਖਸ਼ ਉਸ ਨੂੰ ਵੀ ਬਹੁਤ ਪਿਆਰ ਨਾਲ ਮਿਲਿਆ। ਪਰ ਪ੍ਰੀਤਮ ਨਾਰਾਜ਼ਗੀ ਨਾ ਭੁੱਲ ਸਕਿਆ ਤੇ ਕਹਿਣ ਲੱਗਾ, ਹੁਣ ਤੇਰਾ ਘਰ ਬਗੈਰ ਸਰ ਗਿਆ, ਹੁਣ ਵੀ ਨਾ ਆਉਂਦਾ? ਗੁਰਬਖਸ਼ ਨੇ ਕੋਈ ਜਵਾਬ ਨਾ ਦਿੱਤਾ ਅਤੇ ਨਾ ਹੀ ਕੋਈ ਗੁੱਸਾ ਕੀਤਾ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ, ਕਹਾਣੀ ਨੂੰ ਲਾਈਕ ਵੀ ਕਰ ਦਿਓ। ਕਹਾਣੀ ਸੁਣਨ ਲਈ ਧੰਨਵਾਦ ਜੀ।